ਅਸੀਂ ਇਸ ਇਸ ਰੋਡ ਰਾਹੀਂ ਗੁਜ਼ਰ ਰਹੇ ਤੇ ਵੇਖਿਆ ਅਚਾਨਕ ਇੰਨੀ ਬਰਫ਼ ਪਈ, ਸ਼ਿਮਲਾ ਬਣਿਆ ਪਿਆ ਵਾ ਇੱਥੇ, ਤੇ ਕੁਦਰਤ ਦੀ ਬੜੀ ਅਪਾਰ ਕਿਰਪਾ ਵਾ ਜੀ।
ਲੋਕ ਦੇਖਦੇ ਹਨ, ਖੜੇ ਹੋ ਕੇ ਨੱਚਣ ਦੇ, ਖੇਡਣ ਦੇ, ਬਰਫ਼ ਨਾਲ ਖੇਡਣ ਦੇ।
ਵੇਖੋ ਜੀ, ਇੰਜੋਇਮੈਂਟ ਡੇ ਕਰਨ ਸ਼ਿਮਲਾ ਜਿਹੜਾ ਲੋਕੀ ਇਹਨਾਂ ਨੇ ਪੈਸੇ ਲਾ ਕੇ ਉਧਰ ਜਾਂਦੇ ਆ ਤੇ ਗੁਰੂ ਸਾਹਿਬ ਨੇ ਇੱਥੇ ਸ਼ਿਮਲਾ ਬਣਾਤਾ ਵਾ ਜੀ।
ਲੋਕੀ ਸ਼ਿਮਲੇ ਜਾਂਦੇ ਆ, ਇੱਥੇ ਸ਼ਿਮਲਾ ਬਣਿਆ। ਲੋਕੀ ਉੱਧਰ ਜਾਂਦੇ ਸ਼ਿਮਲਾ ਵੇਖਣ, ਇੱਥੇ ਸ਼ਿਮਲਾ ਬਣਿਆ।
ਵਾਹਿਗੁਰੂ ਜੀ ਦਾ ਖਾਲਸਾ।
ਵੇਖੀ।
ਭਾਈ ਬਹੁਤ ਵਧੀਆ ਹੈਗਾ ਕਿ ਮੌਸਮ ਬਹੁਤ ਵਧੀਆ ਹੋਇਆ ਸੀ ਆਪਣੇ। ਹਾਂ, ਬਰਫ਼ ਪੈ ਗਈ ਆ, ਖੁੱਲੀ ਬਰਫ਼ ਪਈ, ਬਹੁਤ ਜ਼ਿਆਦਾ ਨਜ਼ਾਰਾ ਆ ਗਿਆ।
ਪਹਿਲਾਂ ਵੀ ਕਦੀ ਦੇਖੀ?
ਅੱਜ ਤੱਕ ਨਹੀਂ ਜ਼ਿੰਦਗੀ ਪਹਿਲੀ ਵੇਖੀ, ਬਹੁਤ ਜ਼ਿਆਦਾ ਦੇਖੀ ਪਹਿਲੀ ਵਾਰੀ ਬਹੁਤ।
ਕਿੰਨੀ ਕੁ ਪਈ ਸੀ, ਕਿੰਨਾ ਟਾਈਮ ਪਈ?
ਮੈਂ ਨਾ ਘੱਟੋ ਘੱਟ ਅੱਧਾ ਘੰਟਾ ਪੂਰੀ ਪਈ ਪਈ ਸੀ।
ਕਿਹੜੇ ਕਿਹੜੇ ਮੋਟੇ ਸੀ ਗੜੇ?
ਬਹੁਤ ਜ਼ਿਆਦਾ ਮੋਟੇ ਗਏ, ਤੁਹਾਨੂੰ ਵਿਖਾ ਦਿੰਦੇ ਮੇਰੇ ਨਾਲ ਹਾਲੇ ਹੁਣ ਅੱਗੇ ਨੂੰ ਘਟ ਗਈਆਂ, ਅੱਗੇ ਨੂੰ ਬਹੁਤ ਜ਼ਿਆਦਾ ਮੋਟੇ ਗਏ। ਆਹ ਵੇ ਇੱਧਰ ਕੋਈ ਆ, ਆਹ ਵੇਖੋ ਜੀ।
ਅਸੀਂ ਇਸ ਇਸ ਰੋਡ ਰਾਹੀਂ ਗੁਜ਼ਰ ਰਹੇ ਤੇ ਵੇਖਿਆ ਅਚਾਨਕ ਇੰਨੀ ਬਰਫ਼ ਪਈ, ਸ਼ਿਮਲਾ ਬਣਿਆ ਪਿਆ ਵਾ ਇੱਥੇ, ਤੇ ਕੁਦਰਤ ਦੀ ਬੜੀ ਅਪਾਰ ਕਿਰਪਾ ਵਾ ਜੀ।
ਲੋਕ ਦੇਖਦੇ ਹਨ, ਖੜੇ ਹੋ ਕੇ ਨੱਚਣ ਦੇ, ਖੇਡਣ ਦੇ, ਬਰਫ਼ ਨਾਲ ਖੇਡਣ ਦੇ।
ਵੇਖੋ ਜੀ, ਇੰਜੋਇਮੈਂਟ ਡੇ ਕਰਨ ਸ਼ਿਮਲਾ ਜਿਹੜਾ ਲੋਕੀ ਇਹਨਾਂ ਨੇ ਪੈਸੇ ਲਾ ਕੇ ਉਧਰ ਜਾਂਦੇ ਆ ਤੇ ਗੁਰੂ ਸਾਹਿਬ ਨੇ ਇੱਥੇ ਸ਼ਿਮਲਾ ਬਣਾਤਾ ਵਾ ਜੀ।
ਲੋਕੀ ਸ਼ਿਮਲੇ ਜਾਂਦੇ ਆ, ਇੱਥੇ ਸ਼ਿਮਲਾ ਬਣਿਆ। ਲੋਕੀ ਉੱਧਰ ਜਾਂਦੇ ਸ਼ਿਮਲਾ ਵੇਖਣ, ਇੱਥੇ ਸ਼ਿਮਲਾ ਬਣਿਆ।
ਵਾਹਿਗੁਰੂ ਜੀ ਦਾ ਖਾਲਸਾ।
ਵੇਖੀ।
ਭਾਈ ਬਹੁਤ ਵਧੀਆ ਹੈਗਾ ਕਿ ਮੌਸਮ ਬਹੁਤ ਵਧੀਆ ਹੋਇਆ ਸੀ ਆਪਣੇ। ਹਾਂ, ਬਰਫ਼ ਪੈ ਗਈ ਆ, ਖੁੱਲੀ ਬਰਫ਼ ਪਈ, ਬਹੁਤ ਜ਼ਿਆਦਾ ਨਜ਼ਾਰਾ ਆ ਗਿਆ।
ਪਹਿਲਾਂ ਵੀ ਕਦੀ ਦੇਖੀ?
ਅੱਜ ਤੱਕ ਨਹੀਂ ਜ਼ਿੰਦਗੀ ਪਹਿਲੀ ਵੇਖੀ, ਬਹੁਤ ਜ਼ਿਆਦਾ ਦੇਖੀ ਪਹਿਲੀ ਵਾਰੀ ਬਹੁਤ।
ਕਿੰਨੀ ਕੁ ਪਈ ਸੀ, ਕਿੰਨਾ ਟਾਈਮ ਪਈ?
ਮੈਂ ਨਾ ਘੱਟੋ ਘੱਟ ਅੱਧਾ ਘੰਟਾ ਪੂਰੀ ਪਈ ਪਈ ਸੀ।
ਕਿਹੜੇ ਕਿਹੜੇ ਮੋਟੇ ਸੀ ਗੜੇ?
ਬਹੁਤ ਜ਼ਿਆਦਾ ਮੋਟੇ ਗਏ, ਤੁਹਾਨੂੰ ਵਿਖਾ ਦਿੰਦੇ ਮੇਰੇ ਨਾਲ ਹਾਲੇ ਹੁਣ ਅੱਗੇ ਨੂੰ ਘਟ ਗਈਆਂ, ਅੱਗੇ ਨੂੰ ਬਹੁਤ ਜ਼ਿਆਦਾ ਮੋਟੇ ਗਏ। ਆਹ ਵੇ ਇੱਧਰ ਕੋਈ ਆ, ਆਹ ਵੇਖੋ ਜੀ।
ਅਸੀਂ ਇਸ ਇਸ ਰੋਡ ਰਾਹੀਂ ਗੁਜ਼ਰ ਰਹੇ ਤੇ ਵੇਖਿਆ ਅਚਾਨਕ ਇੰਨੀ ਬਰਫ਼ ਪਈ, ਸ਼ਿਮਲਾ ਬਣਿਆ ਪਿਆ ਵਾ ਇੱਥੇ, ਤੇ ਕੁਦਰਤ ਦੀ ਬੜੀ ਅਪਾਰ ਕਿਰਪਾ ਵਾ ਜੀ।
ਲੋਕ ਦੇਖਦੇ ਹਨ, ਖੜੇ ਹੋ ਕੇ ਨੱਚਣ ਦੇ, ਖੇਡਣ ਦੇ, ਬਰਫ਼ ਨਾਲ ਖੇਡਣ ਦੇ।
ਵੇਖੋ ਜੀ, ਇੰਜੋਇਮੈਂਟ ਡੇ ਕਰਨ ਸ਼ਿਮਲਾ ਜਿਹੜਾ ਲੋਕੀ ਇਹਨਾਂ ਨੇ ਪੈਸੇ ਲਾ ਕੇ ਉਧਰ ਜਾਂਦੇ ਆ ਤੇ ਗੁਰੂ ਸਾਹਿਬ ਨੇ ਇੱਥੇ ਸ਼ਿਮਲਾ ਬਣਾਤਾ ਵਾ ਜੀ।
ਲੋਕੀ ਸ਼ਿਮਲੇ ਜਾਂਦੇ ਆ, ਇੱਥੇ ਸ਼ਿਮਲਾ ਬਣਿਆ। ਲੋਕੀ ਉੱਧਰ ਜਾਂਦੇ ਸ਼ਿਮਲਾ ਵੇਖਣ, ਇੱਥੇ ਸ਼ਿਮਲਾ ਬਣਿਆ।
ਵਾਹਿਗੁਰੂ ਜੀ ਦਾ ਖਾਲਸਾ।
ਵੇਖੀ।
ਭਾਈ ਬਹੁਤ ਵਧੀਆ ਹੈਗਾ ਕਿ ਮੌਸਮ ਬਹੁਤ ਵਧੀਆ ਹੋਇਆ ਸੀ ਆਪਣੇ। ਹਾਂ, ਬਰਫ਼ ਪੈ ਗਈ ਆ, ਖੁੱਲੀ ਬਰਫ਼ ਪਈ, ਬਹੁਤ ਜ਼ਿਆਦਾ ਨਜ਼ਾਰਾ ਆ ਗਿਆ।
ਪਹਿਲਾਂ ਵੀ ਕਦੀ ਦੇਖੀ?
ਅੱਜ ਤੱਕ ਨਹੀਂ ਜ਼ਿੰਦਗੀ ਪਹਿਲੀ ਵੇਖੀ, ਬਹੁਤ ਜ਼ਿਆਦਾ ਦੇਖੀ ਪਹਿਲੀ ਵਾਰੀ ਬਹੁਤ।
ਕਿੰਨੀ ਕੁ ਪਈ ਸੀ, ਕਿੰਨਾ ਟਾਈਮ ਪਈ?
ਮੈਂ ਨਾ ਘੱਟੋ ਘੱਟ ਅੱਧਾ ਘੰਟਾ ਪੂਰੀ ਪਈ ਪਈ ਸੀ।
ਕਿਹੜੇ ਕਿਹੜੇ ਮੋਟੇ ਸੀ ਗੜੇ?
ਬਹੁਤ ਜ਼ਿਆਦਾ ਮੋਟੇ ਗਏ, ਤੁਹਾਨੂੰ ਵਿਖਾ ਦਿੰਦੇ ਮੇਰੇ ਨਾਲ ਹਾਲੇ ਹੁਣ ਅੱਗੇ ਨੂੰ ਘਟ ਗਈਆਂ, ਅੱਗੇ ਨੂੰ ਬਹੁਤ ਜ਼ਿਆਦਾ ਮੋਟੇ ਗਏ। ਆਹ ਵੇ ਇੱਧਰ ਕੋਈ ਆ, ਆਹ ਵੇਖੋ ਜੀ।
ਅਸੀਂ ਇਸ ਇਸ ਰੋਡ ਰਾਹੀਂ ਗੁਜ਼ਰ ਰਹੇ ਤੇ ਵੇਖਿਆ ਅਚਾਨਕ ਇੰਨੀ ਬਰਫ਼ ਪਈ, ਸ਼ਿਮਲਾ ਬਣਿਆ ਪਿਆ ਵਾ ਇੱਥੇ ਤੇ ਕੁਦਰਤ ਦੀ ਬੜੀ ਅਪਾਰ ਕਿਰਪਾ ਵਾ ਜੀ।
ਲੋਕ ਦੇਖਦੇ ਆ, ਖੜੇ ਹੋ ਕੇ ਨੱਚਣ ਦੇ, ਖੇਡਣ ਦੇ, ਬਰਫ਼ ਨਾਲ ਖੇਡਣ ਦੇ।
ਵੇਖੋ ਜੀ, ਇੰਜੋਇਮੈਂਟ ਡੇ ਕਰਨ ਸ਼ਿਮਲਾ ਜਿਹੜਾ ਲੋਕੀ ਇਹਨਾਂ ਨੇ ਪੈਸੇ ਲਾ ਕੇ ਉਧਰ ਜਾਂਦੇ ਆ ਤੇ ਗੁਰੂ ਸਾਹਿਬ ਨੇ ਇੱਥੇ ਸ਼ਿਮਲਾ ਬਣਾਤਾ ਵਾ ਜੀ।
ਲੋਕੀ ਸ਼ਿਮਲੇ ਜਾਂਦੇ ਆ, ਇੱਥੇ ਸ਼ਿਮਲਾ ਬਣਿਆ। ਲੋਕੀ ਉੱਧਰ ਜਾਂਦੇ ਸ਼ਿਮਲਾ ਵੇਖਣ, ਇੱਥੇ ਸ਼ਿਮਲਾ ਬਣਿਆ।